31 ਜੁਲਾਈ ਤੋਂ ਬਾਅਦ ਕੋਈ ਵੀ ਨਾਬਾਲਗ ਦੋ ਪਹੀਆ ਜਾਂ ਚਾਰ ਪਹੀਆ ਵਾਹਨ ਚਲਾਉਂਦਾ ਫੜਿਆ ਗਿਆ ਤਾਂ ਮਾਪਿਆਂ ਨੂੰ ਹੋਵੇਗੀ 3 ਸਾਲ ਦੀ ਕੈਦ ਤੇ ਭੁਗਤਣਾ ਪਵੇਗਾ 25,000 ਰੁਪਏ ਦਾ ਜੁਰਮਾਨਾ।
ਜੋ ਵੀ ਇੱਕ ਪ੍ਰੋਬਲਮ ਹੋ ਗਈ ਹੈ ਤੇ ਸਾਡੀ ਤੇ ਸਾਡੇ ਪੇਰੈਂਟਸ ਦੀ ਹੋ ਗਈ, ਬਟ ਸਾਡੇ ਬਟਾਲੇ ਦੇ ਵਿੱਚ ਕਿੱਥੇ ਟ੍ਰੈਫਿਕ ਲਾਈਟ ਲੱਗੀਆਂ ਹੋਈਆਂ, ਡਿਵਾਈਡਰ ਕਿੱਥੇ ਨੇ? ਇੰਪੋਰਟੈਂਟ ਹੈ। ਕੋਈ ਟ੍ਰੈਫਿਕ ਰੂਲ ਨਹੀਂ ਹੈਗੇ, ਕੋਈ ਲਾਈਟ ਵਗੈਰਾ ਨਹੀਂ ਲੱਗੀ ਹੋਈ, ਟ੍ਰੈਫਿਕ ਲਾਈਟਸ ਹੈ ਨਾ, ਕੋਈ ਡਿਵਾਈਡਰ ਨਹੀਂ ਬਣੇ ਹੋਏ, ਸਿਰਫ ਕੀ ਬਣੇ ਹੋਏ ਆ? Speed breaker. Speed breaker ਤੋਂ ਅੱਜ ਕੱਲ੍ਹ ਕੋਈ ਵੀ ਨਹੀਂ ਮਤਲਬ ਕਰਦਾ ਹੈਗਾ, ਸਭ ਜਾਂਦੇ ਨੇ, ਸਪੀਡ 'ਚ ਜਾਂਦੇ ਨੇ।
ਜੋ ਤੁਸੀਂ ਗੱਲਾਂ ਕੀਤੀਆਂ ਉਹ ਇੱਥੇ ਲੱਗਣ ਵਾਲੀਆਂ ਨੇ।
ਜਿੱਦਾਂ ਮੇਰੇ ਮੰਮਾ ਪਾਪਾ ਨਹੀਂ ਹੈ ਘਰ, ਦਾਦੂ ਦਾਦੀ ਹੁੰਦੇ ਆ, ਤਾਂ ਫਿਰ ਉਹ ਕਿੱਦਾਂ ਕਰਨਗੇ?
ਬੇਟਾ, ਜਿਸ ਤਰ੍ਹਾਂ ਤੁਹਾਨੂੰ ਮਿਲੇ ਆ, ਇਸ ਤਰ੍ਹਾਂ ਤੁਹਾਡੇ ਪੇਰੈਂਟਸ ਨੂੰ ਵੀ ਬੁਲਾਉਣ ਲੱਗੇ ਆ।
ਮੇਰੇ ਪਾਪਾ ਆਰਮੀ 'ਚ ਨੇ ਤੇ ਮੰਮਾ ਮੇਰੇ ਛੱਡਣ ਨਹੀਂ ਆ ਸਕਦੇ, ਤੇ ਜੇ ਕੋਈ ਸਡਨ ਐਮਰਜੈਂਸੀ ਪੈ ਜੇ ਤੇ ਫੇਰ ਸਰ ਆਪਾਂ ਕੀ ਕਰੀਏ?
ਪਹਿਲਾਂ ਆਪਾਂ ਰੂਲਸ ਫਾਲੋ ਕਰੀਏ, ਠੀਕ ਨਹੀਂ? ਰੂਲਸ ਫਾਲੋ ਕਰੀਏ, ਜੋ ਦਿੱਕਤਾਂ ਹੁੰਦੀਆਂ ਸਾਡੀ ਡਿਊਟੀ ਬਣਦੀ ਹੈ ਅਸੀਂ ਸੀਨੀਅਰ ਅਥਾਰਟੀ ਦੇ ਉਹ ਵੀ ਧਿਆਨ 'ਚ ਲਿਆਈਏ। ਅਜੇ ਰੂਲ ਚਾਲੂ ਨਹੀਂ ਹੋਏ ਤੇ ਆਪਾਂ ਆਪਣੀਆਂ ਜਿਹੜੀਆਂ ਪ੍ਰੋਬਲਮਾਂ ਦਾ ਟੋਕਰਾ ਭਰ ਕੇ ਅੱਗੇ ਰੱਖ ਦਈਏ ਤੇ
ਉਹ ਵੀ ਜ਼ਰੂਰੀ ਹੈ, ਟੋਕਰਾ ਭਰਨਾ ਵੀ ਜ਼ਰੂਰੀ ਹੈ।
ਮੇਰਾ ਸਵਾਲ ਇਹ ਹੈ ਕਿ ਜਿੱਦਾਂ ਮੰਨ ਲਓ ਕੋਈ ਸਟੂਡੈਂਟ ਜਾਂ ਕੋਈ ਅੰਡਰ ਏਜ ਵਾਲਾ ਫੜਿਆ ਜਾਂਦਾ ਹੈ ਤੇ ਉਹ ਕਿਸੇ ਤਗੜੇ ਆਫੀਸਰ ਦਾ ਫੋਨ ਕਰਾ ਕੇ ਉੱਥੋਂ ਨਿਕਲ ਜਾਂਦਾ ਹੈ, ਇਹਦਾ ਕੀ ਸੋਲੂਸ਼ਨ ਹੋਏਗਾ?
ਬਿਲਕੁਲ ਜੀ, ਸਵਾਲ ਜਿਹੜਾ ਜਾਇਜ਼ ਆ, ਕਿਉਂਕਿ ਬਹੁਤ ਸਾਰੇ ਪੁਲਿਸ ਵਾਲਿਆਂ ਨੂੰ ਫੋਨ ਕਰਵਾਉਣੇ ਪੈਂਦੇ ਨਾਕੇ ਤੇ।
ਨਹੀਂ ਬੇਟਾ, ਸਭ ਤੋਂ ਪਹਿਲਾਂ ਜਿਹੜਾ ਤੁਹਾਡਾ ਐਜੂਕੇਸ਼ਨ ਸਿਸਟਮ ਨਾ, ਉਹਨੂੰ ਜ਼ਰੂਰਤ ਨਹੀਂ ਹੈਗੀ ਫੋਨ ਕਰਾਉਣ ਦੀ। ਮੇਰੇ ਹੁੰਦਿਆਂ ਇਹ ਸਿਸਟਮ ਚੇਂਜ ਹੋ ਚੁੱਕਾ। ਪਹਿਲਾਂ ਆਪਣਾ ਰੈਫਰੈਂਸ ਦੱਸੋ, ਰੈਫਰੈਂਸ ਤੇ ਜ਼ਰੂਰਤ ਨਹੀਂ ਹੈਗੀ। ਜੇ ਤੁਹਾਡਾ ਰੈਫਰੈਂਸ ਸਹੀ ਹੈ ਤੇ ਜ਼ਰੂਰਤ ਨਹੀਂ ਹੈਗੀ। ਬੇਟਾ, ਸਾਡਾ ਕੰਮ ਆ ਤੁਹਾਨੂੰ ਐਜੂਕੇਟ ਕਰਨਾ, ਚਲਾਨ ਕੋਈ ਸਜ਼ਾ ਦੇਣਾ ਕੋਈ ਸਾਡਾ ਕੰਮ ਨਹੀਂ ਹੈਗਾ, ਤੁਹਾਨੂੰ ਐਜੂਕੇਟ ਕਰਨਾ।
ਤੁਸੀਂ ਕਿਹਾ ਨਾ ਕਿ ਹੁਣੇ ਪੇਰੈਂਟਸ ਨਾਲ ਸੈਮੀਨਾਰ ਕਰਾਂਗੇ, ਪਰ ਜਿਨ੍ਹਾਂ ਦੇ ਮਤਲਬ ਫਾਦਰ ਬਾਹਰ ਹੈਗੇ, ਮਦਰ ਨੂੰ ਐਕਟਿਵਾ ਚਲਾਉਣੀ ਨਹੀਂ ਆਉਂਦੀ, ਉਹ ਫਿਰ ਸੈਮੀਨਾਰ ਕਰਕੇ ਵੀ ਕੀ ਕਰੋਗੇ?
ਸਰ, ਮੇਰਾ ਸਵਾਲ ਇਹ ਹੈ ਕਿ ਜਿਹੜੇ ਐਕਸੀਡੈਂਟ ਹੁੰਦੇ ਆ, ਕਿੰਨੀਆਂ ਜਾਨਾਂ ਜਾਂਦੀਆਂ ਉਹਦੇ ਵਿੱਚ, ਤੇ ਅੱਧੇ ਤੋਂ ਵੱਧ ਐਕਸੀਡੈਂਟ ਦਾ ਕਾਰਨ ਹੁੰਦਾ ਹੈ ਜਿਹੜੇ ਰੋਡ ਖਰਾਬ ਹੁੰਦੇ ਆ। ਤੇ ਜੇ ਰੋਡ ਖਰਾਬ ਹੋਣ ਕਰਕੇ ਕੋਈ ਐਕਸੀਡੈਂਟ ਹੋ ਗਿਆ, ਕਿਸੇ ਦੀ ਜਾਨ ਚਲੇ ਗਈ, ਕਿਸੇ ਘਰਦਿਆਂ ਦਾ ਪੁੱਤ ਚਲ ਗਿਆ ਜਾਂ ਧੀ ਚਲ ਗਈ, ਤੇ ਉਹਦਾ ਜ਼ਿੰਮੇਵਾਰ ਕੌਣ ਹੋਏਗਾ ਸਰ?
ਹੁਣ ਅਸੀਂ ਟਿਊਸ਼ਨ ਜਾਂਦੇ ਆ, ਠੀਕ ਆ, ਉੱਧਰ ਜਾਣ ਲੱਗ ਪਏ ਆ ਤੇ ਜੇ ਸਾਡੀਆਂ ਸਕੂਟਰੀਆਂ ਜਾਂ ਮੋਟਰਸਾਈਕਲ ਬੰਦ ਕਰ ਦੇਣਗੇ ਤੇ ਅਸੀਂ ਕਿੱਦਾਂ ਕਰਾਂਗੇ?
ADGP Traffic and Road Safety Wing Chandigarh ਵੱਲੋਂ ਹਾਲ ਹੀ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਵਾ ਕਿ 31 ਜੁਲਾਈ ਤੋਂ ਬਾਅਦ, ਯਾਨੀ ਕਿ 31 ਜੁਲਾਈ ਤੋਂ ਬਾਅਦ ਕੋਈ ਵੀ ਨਾਬਾਲਗ ਦੋ ਪਹੀਆ ਜਾਂ ਚਾਰ ਪਹੀਆ ਵਾਹਨ ਚਲਾਉਂਦਾ ਫੜਿਆ ਗਿਆ ਤਾਂ ਮਾਪਿਆਂ ਨੂੰ ਹੋਵੇਗੀ 3 ਸਾਲ ਦੀ ਕੈਦ ਤੇ ਭੁਗਤਣਾ ਪਵੇਗਾ 25,000 ਰੁਪਏ ਦਾ ਜੁਰਮਾਨਾ। ਨੋਟੀਫਿਕੇਸ਼ਨ ਜਾਰੀ ਕੀਤਾ ਗਿਆ, ਕਿੰਨੇ ਕੁ ਰੂਲ ਫਾਲੋ ਕੀਤੇ ਜਾਣਗੇ? ਲਗਾਤਾਰ traffic police ਦੀ ਗੱਲ ਕੀਤੀ ਜਾਏ ਤੇ ਸਕੂਲ ਕਾਲਜਾਂ 'ਚ ਜਾ ਕੇ ਸੈਮੀਨਾਰ ਲਾਏ ਜਾ ਰਹੇ ਨੇ ਤਾਂ ਜੋ ਬੱਚਿਆਂ ਨੂੰ ਜਾਗਰੂਕ ਕੀਤਾ ਜਾਏ, ਉਹਨਾਂ ਪੇਰੈਂਟਸ ਨੂੰ ਜਾਗਰੂਕ ਕੀਤਾ ਜਾਵੇ ਜਿਨ੍ਹਾਂ ਦੇ ਪੇਰੈਂਟਸ ਉਹਨਾਂ ਨੂੰ ਵਹੀਕਲ ਦੇ ਕੇ ਭੇਜਦੇ ਨੇ। ਗੱਲਬਾਤ ਕਰ ਲਾਂਗੇ, ਅਨਿਲ ਪਵਾਰ ਨੇ ਟ੍ਰੈਫਿਕ ਇੰਚਾਰਜ। ਸਰ, ਕਿਸ ਤਰੀਕੇ ਨਾਲ ਦੇਖਦੇ ਹੋ, ਸੈਮੀਨਾਰ ਲਗਾਤਾਰ ਸਕੂਲਾਂ 'ਚ ਜਾ ਕੇ ਲਾਏ ਜਾ ਰਹੇ ਨੇ ਤਾਂ ਜੋ ਜਿਹੜੇ ਅੰਡਰ 18 ਆ ਉਹਨਾਂ ਨੂੰ ਸਮਝਾ ਸਕੀਏ, ਉਹਨਾਂ ਦੇ ਮਾਪੇ ਨੂੰ ਸਮਝਾ ਸਕੀਏ, ਕਿਸ ਤਰੀਕੇ ਨਾਲ ਦੇਖਦੇ ਹੋ, ਕਿਸ ਤਰੀਕੇ ਦਾ ਹੁੰਗਾਰਾ ਮਿਲਦਾ ਬੱਚਿਆਂ ਨੂੰ?
ਦੇਖੋ ਬ੍ਰਦਰ, ਜੋ ਪੰਜਾਬ ਸਰਕਾਰ ਵੱਲੋਂ ਔਰ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਔਰ ਸਪੈਸ਼ਲੀ ਡਾਇਰੈਕਸ਼ਨ ਜੋ ਐਸਐਸਪੀ ਸਾਹਿਬ ਬਟਾਲਾ ਜੀ ਵੱਲੋਂ ਮਿਲੀਆਂ ਨੇ ਕਿ ਵੱਧ ਤੋਂ ਵੱਧ ਅਵੇਅਰਨੈਸ ਜਿਹੜੇ ਕੈਂਪ ਜਿਹੜੇ ਹੈਗੇ ਟ੍ਰੈਫਿਕ ਨਾਲ ਸੰਬੰਧਿਤ, ਉਹ ਸਕੂਲਾਂ 'ਚ ਲਗਾਏ ਜਾਣ, ਤਾਂ ਜੋ ਬੱਚਿਆਂ ਨੂੰ ਇਸ ਚੀਜ਼ ਦੀ ਉਜਾਗਰ ਹੋ ਸਕਣ ਕਿ 1 ਅਗਸਤ ਤੋਂ ਬਾਅਦ ਜਿਹੜੇ ਆ ਉਹ ਜੇਕਰ ਕੋਈ ਬੱਚਾ ਅੰਡਰ ਏਜ ਟੂ ਵੀਲਰ ਜਾਂ ਫੋਰ ਵੀਲਰ ਚਲਾਉਂਦਾ ਕਾਬੂ ਆ ਗਿਆ ਤੇ ਉਹਦੇ ਪੇਰੈਂਟਸ 'ਤੇ ਕਾਰਵਾਈ ਹੋਏਗੀ। ਦੂਸਰੀ, ਜੇਕਰ ਵਹੀਕਲ ਮੰਗ ਕੇ ਲਿਆਂਦਾ ਗਿਆ ਤਾਂ ਵਹੀਕਲ ਮਾਲਕ 'ਤੇ ਕਾਰਵਾਈ ਹੋਏਗੀ।
ਜੀ ਬਿਲਕੁਲ, ਬੱਚੇ ਖੜੇ ਨੇ, ਜੇ ਸਕੂਲ 'ਚ ਆਏ ਹੋ, ਬੱਚਿਆਂ ਦੇ ਜ਼ਿਹਨ 'ਚ ਬਹੁਤ ਸਾਰੇ ਸਵਾਲ ਨੇ। ਸਾਡੇ ਸਵਾਲ ਨਹੀਂ ਹੋਣਗੇ, ਸਵਾਲ ਬੱਚਿਆਂ ਦੇ ਹੋਣਗੇ, ਜਵਾਬ ਤੁਸੀਂ ਦੋਗੇ, ਕਿਉਂਕਿ ਸੈਮੀਨਾਰ ਤੇ ਆਏ ਆ ਆਪਾਂ। ਸਵਾਲ ਲੈ ਲਈਏ ਪਹਿਲਾਂ ਬੱਚਿਆਂ ਕੋਲ। ਬੱਚਾ, ਕੀ ਸਵਾਲ ਆ ਪਹਿਲਾਂ ਤਾਂ?
ਸਰ, ਇਹੀ ਹੈ ਕਿ ਜਿੱਦਾਂ ਮੇਰੇ ਮੰਮਾ ਪਾਪਾ ਨਹੀਂ ਹੈ ਘਰ, ਦਾਦੂ ਦਾਦੀ ਹੁੰਦੇ ਆ, ਤਾਂ ਫਿਰ ਉਹ ਕਿੱਦਾਂ ਕਰਨਗੇ? ਉਹ ਕਿੱਦਾਂ ਛੱਡਣ ਆਉਣਗੇ?
ਮੰਮੀ ਪਾਪਾ ਕਹਿੰਦੇ ਨਹੀਂ ਛੱਡ ਕੇ ਆ ਸਕਦੇ, ਕਿਸ ਤਰ੍ਹਾਂ ਛੱਡ?
ਬੇਟਾ, ਜਿਸ ਤਰ੍ਹਾਂ ਤੁਹਾਨੂੰ ਮਿਲੇ ਆ, ਇਸ ਤਰ੍ਹਾਂ ਤੁਹਾਡੇ ਪੇਰੈਂਟਸ ਨੂੰ ਵੀ ਬੁਲਾਉਣ ਲੱਗੇ ਆ ਸਕੂਲ ਦੇ ਵਿੱਚ ਹੀ। ਇੱਕ ਵਾਰੀ ਕੰਬਾਈਨ ਪੇਰੈਂਟਸ ਔਰ ਬੱਚਿਆਂ ਦਾ ਔਰ ਟ੍ਰੈਫਿਕ ਸਟਾਫ ਦਾ ਇੱਕ ਰਲ ਕੇ ਮਿਲ ਕੇ ਜਿਹੜਾ ਨਾ ਉਹ ਵੀ ਸੈਮੀਨਾਰ ਲਗਾਉਣਾ, ਤਾਂ ਜੋ ਪੇਰੈਂਟਸ ਨੂੰ ਪਤਾ ਹੋਵੇ ਕਿ ਮੈਂ ਆਪਣੇ ਬੱਚੇ ਨੂੰ ਅੱਗੋਂ ਫਿਊਚਰ ਦੇ ਵਿੱਚ ਕਿਸ ਤਰ੍ਹਾਂ ਉਹਨਾਂ ਨੂੰ ਅਟੈਂਡ ਕਰਨਾ ਵਾ, ਠੀਕ ਨਹੀਂ? ਦੂਸਰਾ, ਸਕੂਲ ਸਿਸਟਮ ਨੂੰ ਵੀ ਸਮਝਾਉਣ ਦੀ ਜ਼ਰੂਰਤ ਪੈ ਰਹੀ ਹੈ ਕਿ ਬੱਚਿਆਂ ਦੀਆਂ ਕਲਾਸਿਸ ਉਸ ਤਰੀਕੇ ਨਾਲ ਲਗਾਈਆਂ ਜਾਣ ਤਾਂ ਜੋ ਆਉਣ ਜਾਣ ਦੇ ਵਿੱਚ ਜਿਹੜੀਆਂ ਉਹਨਾਂ ਨੂੰ ਪ੍ਰੋਬਲਮਾਂ ਖਾਸ ਕਰਕੇ ਆਪਣੇ ਵਹੀਕਲਾਂ 'ਤੇ ਆ ਰਹੀਆਂ ਸੀ, ਉਹਨਾਂ ਨੂੰ ਫਿਊਚਰ ਵਿੱਚ ਕਿਵੇਂ ਉਹਨਾਂ ਨੂੰ ਦੂਰ ਕਰਨਾ। ਇਸ ਚੀਜ਼ ਨੂੰ ਟਾਈਮ ਲੱਗਣਾ, ਠੀਕ ਨਹੀਂ? ਹਰ ਚੀਜ਼ ਦਾ ਬੇਟਾ ਹੱਲ ਹੈਗਾ। ਸਭ ਤੋਂ ਪਹਿਲੇ ਨੰਬਰ 'ਤੇ ਜੋ ਤੁਹਾਨੂੰ ਬੋਲਿਆ ਗਿਆ ਹੈ ਕਿ ਤੁਹਾਡੀਆਂ ਜਾਨਾਂ ਸਾਡੇ ਵਾਸਤੇ ਬਹੁਤ ਕੀਮਤੀ ਹੈ। ਸਾਡਾ ਮੇਨ ਕੰਮ ਉਹਦੇ 'ਤੇ ਹੈ। ਇੱਕ ਕਿਸੇ ਦੀ ਛੋਟੀ ਜਿਹੀ ਗਲਤੀ ਨਾਲ ਕਿਸੇ ਦਾ ਕਿੱਥੋਂ ਤੱਕ ਨੁਕਸਾਨ ਹੁੰਦਾ, ਅਸੀਂ ਪਹਿਲਾਂ ਉਹ ਨੁਕਸਾਨ 'ਤੇ ਪਹਿਲਾਂ ਵਰਕ ਕਰੀਏ, ਬਾਕੀ ਕੰਮ ਬਾਅਦ 'ਚ ਕਰਾਂਗੇ।
ਅੱਛਾ, ਉਸ ਬੱਚਾ ਵੀ ਸਵਾਲ ਲੈਣਾ ਚਾਹੁੰਦਾ ਆ, ਕੋਈ ਜਾਣਿਆ ਕੀ ਬੱਚਾ ਸਵਾਲ ਕੀ ਤੁਹਾਡਾ?
ਸਰ, ਮੇਰਾ ਸਵਾਲ ਇਹ ਹੈ ਕਿ ਜਿੱਦਾਂ ਕੋਈ ਮੇਰੇ ਪਾਪਾ ਆਰਮੀ 'ਚ ਨੇ ਅਤੇ ਮੰਮਾ ਘਰੇ ਰਹਿੰਦੇ, ਉਹ ਛੱਡਣ ਆ ਨਹੀਂ ਸਕਦੇ, ਅਤੇ ਜੇ ਕੋਈ ਸਡਨ ਐਮਰਜੈਂਸੀ ਪੈ ਜਾਏ ਘਰੇ ਤਾਂ ਫਿਰ ਆਪਾਂ ਟੂ ਵੀਲਰ ਦਾ ਇਸਤੇਮਾਲ ਕਿਸ ਤਰ੍ਹਾਂ ਕਰੀਏ ਸਰ?
ਦੁਬਾਰਾ ਦੱਸਿਓ ਬੇਟਾ।
ਮੇਰੇ ਪਾਪਾ ਆਰਮੀ 'ਚ ਨੇ ਅਤੇ ਮੰਮਾ ਮੇਰੇ ਛੱਡਣ ਨਹੀਂ ਆ ਸਕਦੇ, ਅਤੇ ਜੇ ਕੋਈ ਸਡਨ ਐਮਰਜੈਂਸੀ ਪੈ ਜਾਏ ਤਾਂ ਫਿਰ ਸਰ ਆਪਾਂ ਕੀ ਕਰੀਏ?
ਦੇਖੋ ਪੁੱਤਰ, ਪਹਿਲਾਂ ਆਪਾਂ ਰੂਲਸ ਫਾਲੋ ਕਰੀਏ, ਠੀਕ ਨਹੀਂ? ਰੂਲਸ ਫਾਲੋ ਕਰੀਏ, ਜੋ ਦਿੱਕਤਾਂ ਹੁੰਦੀਆਂ ਸਾਡੀ ਡਿਊਟੀ ਬਣਦੀ ਹੈ ਅਸੀਂ ਸੀਨੀਅਰ ਅਥਾਰਟੀ ਦੇ ਉਹ ਵੀ ਧਿਆਨ 'ਚ ਲਿਆਈਏ, ਠੀਕ ਹੈ? ਅਜੇ ਰੂਲ ਚਾਲੂ ਨਹੀਂ ਹੋਏ ਤੇ ਆਪਾਂ ਆਪਣੀਆਂ ਜਿਹੜੀਆਂ ਪ੍ਰੋਬਲਮਾਂ ਦਾ ਟੋਕਰਾ ਭਰ ਕੇ ਅੱਗੇ ਰੱਖ ਦਈਏ ਤੇ ਉਹ
ਨਹੀਂ ਸਰ, ਉਹ ਵੀ ਜ਼ਰੂਰੀ ਹੈ, ਟੋਕਰਾ ਭਰਨਾ ਵੀ ਜ਼ਰੂਰੀ ਹੈ।
ਕਿ ਦੇਖੋ, ਸੁਣੋ ਮੇਰੀ ਗੱਲ ਸੁਣੋ ਬ੍ਰਦਰ, ਇਹ ਯਕਦਮ ਇੱਕ ਮਹੀਨੇ ਦੇ ਵਿੱਚ ਜਿਹੜਾ ਇਹ ਸਿਸਟਮ ਉੱਠ ਕੇ ਤੇ
ਨਹੀਂ, ਮੈਂ ਵੇਖੋ ਨਾ, 31 ਜੁਲਾਈ ਦਾ ਸਮਾਂ ਦੇ ਦਿੱਤਾ, ਉਸ ਤੋਂ ਬਾਅਦ ਇਹਨਾਂ ਨੂੰ ਖੁਦ ਕਿਸ ਤਰੀਕੇ ਨਾਲ ਆਉਣਾ, ਥੋੜੇ ਦਿਨ ਰਹਿ ਗਏ ਨੇ, ਪਰ ਉਹਨਾਂ ਦੇ ਥੋੜੇ ਦਿਨਾਂ ਦੇ ਵਿੱਚ ਉਹ ਮੁਸ਼ਕਲ ਦਾ ਹੱਲ ਵੀ ਹੋਣਾ ਚਾਹੀਦਾ।
ਦੇਖੋ ਬ੍ਰਦਰ, ਮੈਂ ਤੁਹਾਡੇ ਤੋਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਆਪਾਂ ਇੱਕ ਦੋ ਸੈਮੀਨਾਰ ਜਿਹੜੇ ਆ ਵਿਦ ਪੇਰੈਂਟਸ ਲਗਾਈਏ, ਠੀਕ ਨਹੀਂ? ਆਪਾਂ ਪੇਰੈਂਟਸ ਦੀ ਵੀ ਸੁਣੀਏ, ਠੀਕ ਨਹੀਂ
ਸਵਾਲ ਤੁਹਾਡਾ ਵੀ ਸਵਾਲ ਹੈ ਕੋਈ?
ਸਰ, ਮੇਰਾ ਇਹ ਸਵਾਲ ਹੈ ਕਿ ਇਹ ਤੇ ਜੋ ਵੀ ਪ੍ਰੋਬਲਮ ਹੋ ਗਈ ਹੈ ਤੇ ਸਾਡੀ ਤੇ ਸਾਡੇ ਪੇਰੈਂਟਸ ਦੀ ਹੋ ਗਈ, ਬਟ ਸਾਡੇ ਬਟਾਲੇ ਦੇ ਵਿੱਚ ਕਿੱਥੇ ਟ੍ਰੈਫਿਕ ਲਾਈਟ ਲੱਗੀਆਂ ਹੋਈਆਂ, ਡਿਵਾਈਡਰ ਕਿੱਥੇ ਨੇ? ਇੰਪੋਰਟੈਂਟ ਹੈ, ਕਿੱਥੇ ਲੱਗੇ ਹੋਏ ਨੇ?
ਹਾਂ, ਬਹੁਤ ਵਧੀਆ ਬੇਟਾ, ਵੇਖੋ ਮੇਰੀ ਗੱਲ ਸੁਣੋ, ਬਹੁਤ ਵਧੀਆ ਗੱਲ ਹੈ। ਤੁਹਾਨੂੰ ਦੇਖੋ ਬੇਟਾ, ਸੁਣੋ ਮੇਰੀ ਗੱਲ ਸੁਣੋ ਬੇਟਾ, ਆਪਾਂ ਨੂੰ ਚਾਰਜ ਲਿਆ ਇੱਕ ਹਫਤਾ ਹੋਇਆ, ਠੀਕ ਹੈ ਜੀ। ਬਟਾਲਾ ਵਿੱਚ ਜਿਹੜੀ ਟ੍ਰੈਫਿਕ ਲਾਈਟ ਆ ਉਹ ਕਾਰਪੋਰੇਸ਼ਨ ਨੇ ਲਗਾਉਣੀ ਹੈ ਔਰ ਉਹ ਆਪਣੇ ਉਸ ਚੀਜ਼ 'ਤੇ ਵਰਕ ਕਰ ਰਹੇ ਆ। ਸਾਡਾ ਕੰਮ ਆ ਤੁਹਾਨੂੰ ਸੈਮੀਨਾਰ ਲਗਾ ਕੇ, ਨੰਬਰ 2 ਟ੍ਰੈਫਿਕ ਸਿਸਟਮ ਸਮਝਾ ਕੇ ਉਹਦੇ 'ਤੇ ਰੂਲਸ ਫਾਲੋ ਕਰਨ ਦਾ, ਠੀਕ ਹੈ। ਬਾਕੀ ਚੌਂਕਾਂ ਦੇ ਵਿੱਚ ਜਿਗ ਜੈਗ ਬਣੇ ਹੁੰਦੇ ਨੇ, ਠੀਕ ਹੈ, ਡਿਵਾਈਡਰ ਬਣੇ ਹੁੰਦੇ ਨੇ, ਸਾਰਾ ਕੁਝ ਬਣਿਆ ਹੁੰਦਾ, ਉਸ 'ਤੇ ਵੀ ਵਰਕ ਹੋ ਰਿਹਾ। ਹਰ ਇੱਕ ਡਿਪਾਰਟਮੈਂਟ ਆਪੋ ਆਪਣਾ ਕੰਮ ਕਰ ਰਿਹਾ।
ਵੈਸੇ ਸਾਡੇ ਬਟਾਲੇ ਦੇ ਵਿੱਚ ਕੋਈ ਟ੍ਰੈਫਿਕ ਰੂਲ ਨਹੀਂ ਹੈਗੇ, ਕੋਈ ਲਾਈਟ ਵਗੈਰਾ ਨਹੀਂ ਲੱਗੀ ਹੋਈ, ਟ੍ਰੈਫਿਕ ਲਾਈਟਸ ਹੈ ਨਾ, ਕੋਈ ਡਿਵਾਈਡਰ ਨਹੀਂ ਬਣੇ ਹੋਏ, ਸਿਰਫ ਕੀ ਬਣੇ ਹੋਏ ਆ? Speed breaker. Speed breaker ਤੋਂ ਅੱਜ ਕੱਲ੍ਹ ਕੋਈ ਵੀ ਨਹੀਂ ਮਤਲਬ ਕਰਦਾ ਹੈਗਾ, ਸਭ ਜਾਂਦੇ ਨੇ, ਸਪੀਡ 'ਚ ਜਾਂਦੇ ਨੇ।
ਜੋ ਤੁਸੀਂ ਗੱਲਾਂ ਕੀਤੀਆਂ ਉਹ ਇੱਥੇ ਲੱਗਣ ਵਾਲੀਆਂ ਨੇ ਔਰ ਇਹਨਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਠੀਕ ਹੈ। ਜੋ ਤੁਹਾਡੇ ਸੁਜੈਸ਼ਨ ਆ, ਆਪਾਂ ਉਹਦੇ 'ਤੇ ਬਿਲਕੁਲ ਇੱਕ ਬੀਇੰਗ ਏ ਪੇਰੈਂਟਸ ਹੋ ਕੇ ਉੱਤੇ ਵਰਕ ਕਰਾਂਗੇ ਔਰ ਚੰਗੇ ਨਤੀਜੇ ਦੱਸਾਂਗੇ। ਤੁਹਾਡਾ ਵੀ ਇੱਕ ਫਰਜ਼ ਬਣਦਾ। ਮੈਂ ਪਹਿਲਾਂ ਬੋਲਿਆ ਕਿ ਜੋ ਰਸਤੇ 'ਚ ਆਉਂਦਾ ਜਾਂਦਾ, ਮੈਂ ਇੱਕ ਬਾਕਸ ਲਵਾਉਣ ਲੱਗਾ, ਖਾਸ ਕਰਕੇ ਆਪਣੀ ਧੀਆਂ ਵਾਸਤੇ, ਠੀਕ ਹੈ। ਹਰ ਜਗ੍ਹਾ ਪੁਲਿਸ ਜਿਹੜਾ ਨਾਕਾ ਨਹੀਂ ਲਗਾਇਆ ਜਾ ਸਕਦਾ, ਠੀਕ ਨਹੀਂ। ਬਾਜ਼ਾਰ ਜਿਹੜਾ ਵਾ ਬਟਾਲਾ ਇੱਕ ਸਨਅਤੀ ਸ਼ਹਿਰ ਆ, ਛੋਟੀ ਛੋਟੀਆਂ ਗਲੀਆਂ ਨੇ, ਹਰ ਬੰਦੇ ਨੂੰ ਪਤਾ ਕਿ ਟ੍ਰੈਫਿਕ ਵਾਲਾ ਕਿੱਥੇ ਖੜ੍ਹਾ, ਪੁਲਿਸ ਵਾਲਾ ਕਿੱਥੇ ਖੜ੍ਹਾ। ਜਿਹੜੀ ਸ਼ਰਾਰਤ ਨੌਜਵਾਨ ਪੀੜ੍ਹੀ ਹੈ ਉਹ ਗਲੀਆਂ ਮੋੜਾਂ ਦੇ ਵਿੱਚੋਂ ਨਿਕਲ ਜਾਂਦੀ ਹੈ। ਉਹਨਾਂ ਨੂੰ ਕੰਟਰੋਲ ਕਰਨ ਵਾਸਤੇ ਤੁਹਾਡੇ ਬੱਚਿਆਂ ਦੀ ਬਹੁਤ ਜ਼ਿਆਦਾ ਹੈਲਪ ਦੀ ਜ਼ਰੂਰਤ ਹੈ। ਤੁਸੀਂ ਮੈਨੂੰ ਸਾਥ ਦਿਓ, ਮੈਂ ਉੱਤੇ ਪ੍ਰੋਪਰ ਵਰਕ ਕਰਾਂਗਾ।
ਬਿਲਕੁਲ। ਹੋਰ ਹੈਗਾ ਕਿਸੇ ਦਾ ਸਵਾਲ ਬੱਚੋ? ਅੱਛਾ, ਸਵਾਲ ਵੀ ਛੋਟਾ ਹੋਵੇ ਤਾਂ ਸਰ ਜਵਾਬ ਵੀ ਛੋਟਾ ਹੋਵੇ, ਕਿਉਂਕਿ ਬਹੁਤ ਸਾਰੇ ਬੱਚੇ ਨੇ।
ਹਾਂਜੀ, ਗੁੱਡ ਮਾਰਨਿੰਗ ਸਰ। ਮੇਰਾ ਸਵਾਲ ਇਹ ਹੈ ਕਿ ਜਿੱਦਾਂ ਮੰਨ ਲਓ ਕੋਈ ਸਟੂਡੈਂਟ ਜਾਂ ਕੋਈ ਅੰਡਰ ਏਜ ਵਾਲਾ ਫੜਿਆ ਜਾਂਦਾ ਅਤੇ ਉਹ ਕਿਸੇ ਤਗੜੇ ਆਫਿਸਰ ਦਾ ਫੋਨ ਕਰਾ ਕੇ ਉੱਥੋਂ ਨਿਕਲ ਜਾਂਦਾ, ਇਹਦਾ ਕੀ ਸੋਲਿਊਸ਼ਨ ਹੋਏਗਾ?
ਬਿਲਕੁਲ ਜੀ, ਸਵਾਲ ਜਿਹੜਾ ਜਾਇਜ਼ ਆ, ਕਿਉਂਕਿ ਬਹੁਤ ਸਾਰੇ ਪੁਲਿਸ ਵਾਲਿਆਂ ਨੂੰ ਫੋਨ ਕਰਵਾਉਣੇ ਪੈਂਦੇ ਨਾਕੇ ਤੇ।
ਨਹੀਂ ਬੇਟਾ, ਸਭ ਤੋਂ ਪਹਿਲਾਂ ਜਿਹੜਾ ਤੁਹਾਡਾ ਐਜੂਕੇਸ਼ਨ ਸਿਸਟਮ ਨਾ, ਉਹਨੂੰ ਜ਼ਰੂਰਤ ਨਹੀਂ ਹੈਗੀ ਫੋਨ ਕਰਾਉਣ ਦੀ। ਪ੍ਰੋਬਲਮ ਕੀ ਆਉਂਦੀ ਹੈ ਜੋ ਆਮ ਸ਼ਹਿਰਾਂ ਦੇ ਵਿੱਚ ਨਹੀਂ, ਬਟਾਲੇ ਵਿੱਚ ਵੀ ਹੈਗੀ ਆ, ਕਿ ਹਰ ਬੰਦਾ ਇਮੀਡੀਏਟਲੀ ਪਹਿਲਾਂ ਕੰਨ ਨੂੰ ਕਿਸੇ ਦੇ ਫੋਨ ਲਗਾਉਂਦਾ, ਠੀਕ ਹੈ ਜੀ। ਇਹ ਹੁਣ ਇਹ ਮੇਰੇ ਹੁੰਦਿਆਂ ਇਹ ਸਿਸਟਮ ਚੇਂਜ ਹੋ ਚੁੱਕਾ। ਪਹਿਲਾਂ ਆਪਣਾ ਰੈਫਰੈਂਸ ਦੱਸੋ, ਰੈਫਰੈਂਸ 'ਤੇ ਜ਼ਰੂਰਤ ਨਹੀਂ ਹੈਗੀ। ਜੇ ਤੁਹਾਡਾ ਰੈਫਰੈਂਸ ਸਹੀ ਹੈ ਤੇ ਜ਼ਰੂਰਤ ਨਹੀਂ ਹੈਗੀ ਬੇਟਾ। ਸਾਡਾ ਕੰਮ ਆ ਤੁਹਾਨੂੰ ਐਜੂਕੇਟ ਕਰਨਾ।
ਚਲਾਨ ਕੋਈ ਸਜ਼ਾ ਦੇਣਾ ਕੋਈ ਸਾਡਾ ਕੰਮ ਨਹੀਂ ਹੈਗਾ, ਤੁਹਾਨੂੰ ਐਜੂਕੇਟ ਕਰਨਾ, ਠੀਕ ਹੈ ਜੀ। ਜਿੰਨਾ ਵੱਧ ਤੋਂ ਵੱਧ ਤੁਸੀਂ ਐਜੂਕੇਟ ਹੋ ਜਾਓਗੇ, ਤੁਸੀਂ ਕੱਲ੍ਹ ਨੂੰ ਸਾਡੇ ਡਿਪਾਰਟਮੈਂਟ 'ਚ ਹੀ ਆਉਣਾ, ਠੀਕ ਹੈ। ਕੋਈ ਗੱਲ ਨਹੀਂ ਬੇਟਾ, ਆਪਾਂ ਤੁਹਾਡੇ
ਹੋਰ ਬੱਚੋ ਸਵਾਲ ਹੈਗਾ ਕਿਸੇ ਦਾ?
ਸਰ, ਤੁਸੀਂ ਕਿਹਾ ਨਾ ਕਿ ਹੁਣੇ ਪੇਰੈਂਟਸ ਨਾਲ ਸੈਮੀਨਾਰ ਕਰਾਂਗੇ, ਪਰ ਜਿਨ੍ਹਾਂ ਦੇ ਮਤਲਬ ਫਾਦਰ ਬਾਹਰ ਹੈਗੇ, ਮਦਰ ਨੂੰ ਐਕਟਿਵਾ ਚਲਾਉਣੀ ਨਹੀਂ ਆਉਂਦੀ, ਉਹ ਫਿਰ ਸੈਮੀਨਾਰ ਕਰਕੇ ਵੀ ਕੀ ਕਰੋਗੇ? ਕਰ ਸਕਦੇ ਨੇ?
ਬੇਟਾ ਦੇਖੋ, ਆਪਾਂ ਜੇ ਤੁਹਾਡੇ ਉਹ ਪੇਰੈਂਟਸ ਨਹੀਂ ਆ ਸਕਦੇ, ਅਸੀਂ ਤੁਹਾਡੇ ਪੇਰੈਂਟਸ ਹੈਗੇ ਆ, ਰਲ ਮਿਲ ਕੇ ਹੱਲ ਕਰਾਂਗੇ।
ਸਰ ਤੁਸੀਂ ਘਰੋਂ ਲੈ ਕੇ ਛੱਡਣ ਆਉਣ ਜਾਣ।
ਟਿਊਸ਼ਨਸ ਵੀ ਹੈਗੀਆਂ ਨੇ ਫਿਰ ਪੇਰੈਂਟਸ।
ਆਪਾਂ ਕੋਈ ਰਲ ਮਿਲ ਕੇ ਹੱਲ ਕਰਾਂਗੇ, ਬੇਚਿੰਤ ਹੋ ਜਾਓ, ਠੀਕ ਨਹੀਂ। ਸਾਡਾ ਕੰਮ ਹੈ ਐਜੂਕੇਸ਼ਨ ਸਿਸਟਮ ਨੂੰ ਸੈੱਟ ਕਰਨਾ, ਠੀਕ ਹੈ। ਜੋ ਰੂਲਸ ਹੈਗੇ ਉਹਨੂੰ ਫਾਲੋ ਕਰਨਾ, ਜੋ ਕਮੀਆਂ ਪੇਸ਼ੀਆਂ ਹੋਣਗੀਆਂ ਉਹਨੂੰ ਰਲ ਮਿਲ ਕੇ ਹੱਲ ਕਰਾਂਗੇ।
ਸਰ ਇੱਕ ਚੀਜ਼ ਹੈ, ਜਿਸ ਤਰੀਕੇ ਨਾਲ ਹੁਣ ਬੈਟਰੀ ਵਾਲੀ ਬਾਈਕ ਆ ਗਈ ਹੈ, ਬੈਟਰੀ ਵਾਲੀ ਮੋਪੜ ਆ ਗਈ ਹੈ, ਬਹੁਤ ਸਾਰੇ ਪੇਰੈਂਟਸ ਨੇ ਆਪਣੇ ਬੱਚਿਆਂ ਨੂੰ ਉਹੀ ਲੈ ਕੇ ਦੇ ਦਿੱਤੀ ਕਿਉਂਕਿ ਉਹਦੀ ਸਪੀਡ ਜਿਹੜੀ ਘੱਟ ਹੁੰਦੀ ਹੈ ਕਿ ਜਿਸ ਕਰਕੇ ਉਹ ਚਲਾ ਵੀ ਸਕਦਾ, ਉਹਦੇ 'ਤੇ ਨਾ ਆਰਸੀ ਦੀ ਲੋੜ ਆ ਪਹਿਲਾਂ, ਨਾ ਲਾਇਸੈਂਸ ਦੀ ਲੋੜ ਆ। ਉਹ ਹੁਣ ਚਲਾ ਸਕਣਗੇ ਜਾਂ ਨਹੀਂ ਚਲਾ ਸਕਣਗੇ?
ਤੇ ਬ੍ਰਦਰ, ਜਿਹੜੇ ਬੈਟਰੀ ਵਾਲੇ ਵਹੀਕਲ ਆ ਉਹਦੀ ਸਿਰਫ ਆਰਸੀ ਨਹੀਂ ਬਣਦੀ, ਚਲਾਉਣ ਵਾਲੇ ਨੂੰ ਲਾਇਸੈਂਸ ਦੀ ਜ਼ਰੂਰਤ ਹੈ, ਇਹ ਸਾਰੇ ਸਮਝ ਲੈਣ, ਠੀਕ ਹੈ।
ਫਿਰ ਤਾਂ ਮੁਸ਼ਕਲਾਂ ਹੋ ਗਈਆਂ ਉਹਨਾਂ ਵਾਸਤੇ ਵੀ,
ਹਾਂ, ਆਉਣਗੇ ਜੀ।
ਯਾਨੀ ਕਿ ਉਹਨਾਂ ਵਾਸਤੇ ਵੀ 18 ਪਲੱਸ ਹੀ ਚਾਹੀਦੀ ਹੈ।
ਦੇਖੋ ਬ੍ਰਦਰ, ਸਭ ਤੋਂ ਪਹਿਲਾਂ ਖਾਸ ਗੱਲ ਆ ਕਿ ਮੇਰਾ ਬੱਚਾ ਵੀ ਉਸੇ ਇੱਕ ਸਿਸਟਮ 'ਚ ਆਉਂਦਾ, ਉਹਦਾ ਤੁਹਾਡਾ ਬੱਚਾ ਵੀ ਉਸੇ ਸਿਸਟਮ 'ਚ ਆਉਂਦਾ, ਠੀਕ ਹੈ ਜੀ। ਆਪਾਂ ਪਹਿਲਾਂ ਰੂਲਸ ਫਾਲੋ ਕਰੀਏ, ਜੋ ਪ੍ਰੋਬਲਮ ਆਉਣਗੀਆਂ ਉਹਨੂੰ ਕੋਸ਼ਿਸ਼ ਕਰਾਂਗੇ ਆਪਾਂ ਹੱਲ ਕਰਕੇ ਕੀਤਾ ਜਾਵੇ।
ਇਹ ਤੁਹਾਡੇ ਨਾਲ ਬਹੁਤ ਸਾਰੇ ਮੁਲਾਜ਼ਮ ਆਏ ਨੇ, ਠੀਕ ਹੈ ਨਾ? ਤੁਸੀਂ ਤਾਂ ਚਲੋ ਇੱਕ ਸਕੂਲ ਤੇ ਨਹੀਂ ਜਾ ਸਕਦੇ, ਇਹਨਾਂ ਮੁਲਾਜ਼ਮਾਂ ਨੂੰ ਵੀ ਉਹਨਾਂ ਰੂਲਾਂ ਬਾਰੇ ਪਤਾ ਵਾ, ਕਿਉਂਕਿ ਕੱਲ੍ਹ ਨੂੰ ਇਹਨਾਂ ਨੇ ਉਹਨਾਂ ਨਾਕਿਆਂ ਤੇ ਜਾ ਕੇ ਖੜੇ ਹੋਣਾ ਵਾ, ਉਹਨਾਂ ਸਕੂਲਾਂ ਦੇ ਮੂਹਰੇ ਜਾ ਕੇ ਇਹਨਾਂ ਨੇ ਖੜੇ ਹੋਣਾ 31 ਜੁਲਾਈ ਤੋਂ ਬਾਅਦ। ਹਾਂਜੀ ਸਰ, ਕਿਸ ਤਰੀਕੇ ਨਾਲ ਦੇ ਕਿ ਜਿਸ ਤਰੀਕੇ ਨਾਲ ਸੈਮੀਨਾਰ ਲਾ ਰਹੇ ਨੇ, ਆਪਾਂ ਉਹਨਾਂ ਸੈਮੀਨਾਰਾਂ ਨੂੰ ਫਾਲੋ ਕਰਾਂਗੇ, ਇਹਨਾਂ ਬੱਚਿਆਂ ਦੇ ਸਵਾਲਾਂ ਦੇ ਜਵਾਬ ਦੇਵਾਂਗੇ ਅਸੀਂ?
ਪਰ ਵੇਖੋ ਜੀ ਭਾਈ ਸਾਹਿਬ, ਗੱਲ ਤੇ ਕੋਈ ਜਦੋਂ ਸਾਨੂੰ
ਪਹਿਲਾਂ ਸਵਾਲ ਲੈ ਲਈਏ ਭਾਈ ਸਾਹਿਬ ਕੋਲ। ਭਾਈ ਬੱਚਾ, ਕੀ ਸਵਾਲ ਕੀ ਤੁਹਾਡਾ?
ਸਰ, ਮੇਰਾ ਸਵਾਲ ਇਹ ਹੈ ਕਿ ਜਿਹੜੇ ਐਕਸੀਡੈਂਟ ਹੁੰਦੇ ਆ, ਕਿੰਨੀਆਂ ਜਾਨਾਂ ਜਾਂਦੀਆਂ ਉਹਦੇ ਵਿੱਚ, ਅਤੇ ਅੱਧੇ ਤੋਂ ਵੱਧ ਐਕਸੀਡੈਂਟ ਦਾ ਕਾਰਨ ਹੁੰਦਾ ਹੈ ਜਿਹੜੇ ਰੋਡ ਖਰਾਬ ਹੁੰਦੇ ਆ। ਅਤੇ ਜੇ ਰੋਡ ਖਰਾਬ ਹੋਣ ਕਰਕੇ ਕੋਈ ਐਕਸੀਡੈਂਟ ਹੋ ਗਿਆ, ਕਿਸੇ ਦੀ ਜਾਨ ਚਲੀ ਗਈ, ਕਿਸੇ ਘਰਦਿਆਂ ਦਾ ਪੁੱਤ ਚਲ ਗਿਆ ਜਾਂ ਧੀ ਚਲ ਗਈ, ਤਾਂ ਉਹਦਾ ਜ਼ਿੰਮੇਵਾਰ ਕੌਣ ਹੋਏਗਾ ਸਰ?
ਵੇਖੋ ਜੀ, ਅਸੀਂ ਸਰਕਾਰ ਨੂੰ ਇਹੋ ਗੱਲਾਂ ਤੇ ਦੱਸਣੀਆਂ ਨੇ, ਤੁਹਾਡੇ ਰਾਹੀਂ ਦੱਸਣੀਆਂ ਨੇ, ਮੀਡੀਆ ਰਾਹੀਂ ਦੱਸਣੀਆਂ ਨੇ ਵੀ ਸਰਕਾਰ ਨਿੱਕੇ ਨਿੱਕੇ ਟੋਏ ਪੂਰਨ ਦੀ ਜ਼ਿੰਮੇਵਾਰ ਹੋਵੇ। ਵੱਡਾ ਟੋਇਆ ਨਿੱਕਾ ਬਣਦਾ, ਉਹ ਤੋਂ ਵੱਡਾ ਬਣ ਜਾਂਦਾ। ਜੇ ਸਰਕਾਰਾਂ ਨੂੰ ਇਹ ਚਾਹੀਦਾ ਵੀ ਜਦੋਂ ਸੜਕ ਜ਼ਰੂਰ ਪਾਉਂਦੇ ਆ, ਉਹ ਤੋਂ ਛੋਟੇ ਟੋਏ ਨੂੰ ਪੂਰਨ ਵਾਸਤੇ ਕੋਈ ਸਰਕਾਰੀ ਜਿੱਦਾਂ PWD ਮਹਿਕਮਾ ਨੂੰ ਤਿਆਰ ਕੀਤਾ ਜਾਵੇ, ਉਹ ਛੋਟੇ ਛੋਟੇ ਟੋਏ ਪੂਰੇ ਜਾਣ, ਜਾਂ ਕੋਈ ਮਹਿਕਮਾ ਇਹੋ ਜਿਹਾ ਤਿਆਰ ਕੀਤਾ ਜਾਏ ਜਿਹੜੇ ਚਾਰ ਚਾਰ ਬੰਦੇ ਰੋਡਾਂ 'ਤੇ ਲੱਗੇ ਹੋਣ, ਕਿੱਧਰ ਨੂੰ ਜਾਣਾ ਕਿੱਧਰ ਨੂੰ, ਉੱਧਰ ਰੋਡ ਚੈੱਕ ਕਰਨ ਵੀ ਛੋਟਾ ਟੋਇਆ ਬਣਿਆ ਜਾਂ ਇਹ ਵੱਡਾ ਬਣਿਆ।
ਬਾਹਰਲੇ ਦੇਸ਼ਾਂ 'ਚ ਵੀ ਹੁੰਦਾ ਹੈ ਕਿ ਇੱਕ ਟੋਆ ਪੈਂਦਾ, ਰਾਤੋਂ ਰਾਤ ਹੀ ਉਹਨੂੰ ਰਿਪੇਅਰ ਕਰ ਦਿੰਦੇ ਅਤੇ ਸਾਡੇ ਇੱਥੇ ਕੋਈ ਦੇਖਦਾ ਹੀ ਨਹੀਂ ਹੈ ਸਰ ਉਹਨੂੰ।
ਹੁਣ ਵੇਖੋ ਜੀ, ਇਹ ਮੀਡੀਆ ਜਿੱਦਾਂ ਮੀਡੀਆ ਫੈਲਾਏਗੀ, ਜਿੱਦਾਂ ਜਿੱਦਾਂ ਮੀਡੀਆ ਗੱਲ ਕਰੇਗੀ, ਉਦਾਂ ਤਾਂ ਹੀ ਗੱਲ ਬਣੂਗੀ ਨਾ।
ਜੀ ਬਿਲਕੁਲ। ਸਵਾਲ ਹੈਗਾ ਬੱਚੋ, ਹੋਰ ਕਿਸੇ ਦਾ ਸਵਾਲ ਹੈਗਾ? ਹਾਂਜੀ, ਕੀ ਸਵਾਲ ਜੀ?
ਸਰ, ਜਿੱਦਾਂ ਹੁਣ ਵੇਖੋ ਕਿ ਹੁਣ ਆਪਾਂ ਇਹੋ ਜਿਹੇ ਇਨਵਾਇਰਮੈਂਟ ਦੇ ਵਿੱਚ ਅਡੋਪਟ ਹੋ ਗਏ ਹਾਂ, ਹੁਣ ਅਸੀਂ ਟਿਊਸ਼ਨਾਂ ਜਾਂਦੇ ਹਾਂ, ਠੀਕ ਆ, ਉੱਧਰ ਜਾਣ ਲੱਗ ਪਏ ਹਾਂ ਅਤੇ ਜੇ ਸਾਡੀਆਂ ਸਕੂਟਰੀਆਂ ਜਾਂ ਮੋਟਰਸਾਈਕਲ ਬੰਦ ਕਰ ਦੇਣਗੇ ਤਾਂ ਅਸੀਂ ਕਿੱਦਾਂ ਕਰਾਂਗੇ?
ਇਹ ਤੇ ਦੇਖੋ ਜੀ, ਰੂਲ ਜੋ ਬਣ ਗਏ ਆ, ਠੀਕ ਹੈ ਨਹੀਂ?
ਸਰ, ਉੱਦਾਂ ਇਹ ਚਾਹੀਦਾ ਵਾ ਕਿ ਮਤਲਬ ਡਰਾਈਵਿੰਗ ਕਲਾਸਿਸ ਦਿਆ ਕਰਨ ਕਿ ਮਤਲਬ ਕਿੱਦਾਂ ਚਲਾਉਣੀ ਸਕੂਟਰੀ। ਜੇ ਸਾਨੂੰ ਦੱਸਣਗੇ ਨਾ, ਜੇ ਬੰਦ ਹੀ ਕਰ ਦੇਣਗੇ ਤਾਂ ਇਹ ਤਾਂ ਕੋਈ ਹੱਲ ਐਡਾ ਵਧੀਆ ਨਹੀਂ ਨਾ ਹੋਇਆ।
ਮੇਰੀ ਬਾਈਕ ਇੱਕ ਹਫ਼ਤੇ ਤੋਂ ਖਰਾਬ ਪਈ ਹੈ, ਫਿਰ ਮੈਂ ਉਹ ਉਨੀ ਦੇਰ ਕਾਲਜ ਨਾ ਆਵਾਂਗਾ?
ਨਹੀਂ ਨਹੀਂ ਸਰ, ਆਓ ਮਤਲਬ।
ਮੈਂ ਉਨੀ ਦੇਰ ਕਾਲਜ ਨਾ ਆਵਾਂਗਾ, ਕੋਈ ਨਾ ਕੋਈ ਤਾਂ ਤਰੀਕਾ ਅਪਣਾਵਾਂਗਾ।
ਹਾਂਜੀ ਸਰ, ਪਰ ਪਰਮਾਨੈਂਟ ਤਰੀਕਾ ਹੋਣਾ ਚਾਹੀਦਾ।
ਤਰੀਕੇ ਬਾਅਦ ਪਰਮਾਨੈਂਟ ਹੋ ਜਾਣੇ ਜੀ।
ਪਰ ਸਰ, ਚਾਹੀਦਾ ਕਿ ਮਤਲਬ ਹੁਣ ਜਿੱਦਾਂ ਬਟਾਲੇ ਦੇ ਵਿੱਚ ਹੀ ਕੈਮਰਾ ਲਵਾਉਣ ਕਿ ਮਤਲਬ ਓਵਰ ਸਪੀਡਿੰਗ ਨਾ ਹੋਵੇ, ਸਪੀਡ ਮੀਟਰ ਲਾਉਣ ਜਾਂ ਸਾਰਾ ਕੁਝ ਕਰਨ।
ਮੇਰੇ ਕੋਲ ਵਿਖਾਓ, ਮੈਂ ਤੁਹਾਨੂੰ ਸਾਰੇ ਇਕਵਿਪਮੈਂਟ ਨਾਲ ਲੈ ਕੇ ਆਇਆ ਬੇਟਾ। ਆਪਾਂ ਪਹਿਲਾਂ ਰੂਲ ਸ਼ੁਰੂ ਕਰੀਏ, ਫਿਰ ਉਹਦੇ ਤੇ ਵਰਕ ਕਰਕੇ ਜੋ ਕਮੀਆਂ ਪੇਸ਼ੀਆਂ ਹੋਣਗੀਆਂ ਉਹਨੂੰ ਦੂਰ ਕਰਾਂਗੇ।
ਪਰ ਸਰ, ਐਕਸੀਡੈਂਟ ਤੇ 18 ਤੋਂ ਪਲੱਸ ਵੀ ਹੁੰਦੇ, 18 ਤੋਂ ਪਲੱਸ ਵੀ ਹੋ ਜਾਂਦੇ ਆ ਐਕਸੀਡੈਂਟ ਤੇ।
ਬੇਟਾ, ਤਾਂ ਹੀ ਤਾਂ ਅਸੀਂ ਖਲੋਤੇ ਹਾਂ।
ਪਰ ਸਰ, ਇੱਦਾਂ ਤੇ ਸਾਡਾ ਮਤਲਬ ਟਿਊਸ਼ਨਾਂ ਕਿੱਦਾਂ ਲੱਗਣਗੀਆਂ? ਜਿੱਦਾਂ ਹੁਣ ਕਈਆਂ ਦੇ ਜਿੱਦਾਂ ਪੇਰੈਂਟਸ।
ਜੋ ਪਹਿਲਾਂ ਰੂਲਸ ਬਣੇ ਆ, ਇਹ ਦਿਮਾਗ 'ਚੋਂ ਕੱਢ ਦਿਓ ਕਿ ਸਿਰਫ 5 ਮਿੰਟ 'ਚ ਰੂਲ ਬਣ ਜਾਂਦਾ। ਇਹਦੇ ਤੇ ਸਾਲਾਂ ਪ੍ਰਤੀ ਵਰਕ ਹੋ ਕੇ ਤੁਹਾਡੇ ਜੋ ਰੋਡ ਐਕਸੀਡੈਂਟ ਹੁੰਦੇ ਨੇ, ਜਿਸ ਤਰ੍ਹਾਂ ਪਿੱਛੇ ਜੇ ਲੜਕਿਆਂ ਦੀ ਡੈਥ ਹੋਈ ਹੈ, ਇਸ ਤਰ੍ਹਾਂ ਦੇ ਰੋਜ਼ ਦੇ ਜਿਹੜੇ ਡਾਟਾ ਕਲੈਕਸ਼ਨ ਹੋ ਕੇ ਉਹਦੇ ਤੇ ਵਰਕ ਹੋ ਕੇ ਫਿਰ ਇਹ ਰੂਲਸ ਬਣਦੇ ਆ।
ਜੀ ਬਿਲਕੁਲ। ਬਹੁਤ ਸਾਰੇ ਬੱਚਿਆਂ ਦੇ ਜ਼ਿਹਨ ਦੇ ਵਿੱਚ ਸਵਾਲ ਸੀ। ਲਗਾਤਾਰ ਨਿੱਜੀ ਸਕੂਲਾਂ ਦੇ ਵਿੱਚ ਜਾ ਕੇ ਜਿਹੜਾ ਵਾ, ਗਵਰਨਮੈਂਟ ਸਕੂਲਾਂ 'ਚ ਜਾ ਕੇ traffic police ਵੱਲੋਂ ਸੈਮੀਨਾਰ ਲਾਏ ਜਾ ਰਹੇ ਨੇ, ਬੱਚਿਆਂ ਨੂੰ ਜਾਗਰੂਕ ਕੀਤਾ ਜਾ ਰਿਹਾ ਵਾ। ਤਾਂ ਦੂਜੇ ਪਾਸੇ ਅੱਜ ਬਹੁਤ ਸਾਰੇ ਬੱਚਿਆਂ ਦੇ ਜ਼ਿਹਨ 'ਚ ਸਵਾਲ ਸੀ, ਜਿਹੜੇ ਉਹਨਾਂ ਸਵਾਲਾਂ ਦੇ ਸਾਰੇ ਜਵਾਬ ਟ੍ਰੈਫਿਕ ਇੰਚਾਰਜ ਅਨਿਲ ਪਵਾਰ ਹੋਣਾਂ ਕੋਲ ਲਏ ਗਏ ਨੇ, ਉਹਨਾਂ ਨੇ ਦਿੱਤੇ ਵੀ ਨੇ। ਪਰ ਕਈ ਬੱਚਿਆਂ ਨੇ ਆਪਣੀਆਂ ਮੁਸ਼ਕਲਾਂ ਦੱਸੀਆਂ, ਉਹਨਾਂ ਮੁਸ਼ਕਲਾਂ ਦਾ ਹੱਲ ਕਿਸ ਤਰੀਕੇ ਨਾਲ ਹੋਵੇਗਾ ਇਹ ਤੇ ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਕਿਸ ਤਰੀਕੇ ਨਾਲ ਉਹ ਮੁਸ਼ਕਲਾਂ ਨੂੰ ਪਾਰ ਕਰਨਗੇ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, daily post punjabi, ਬਟਾਲਾ।